ਦੋਸਤੋ, ਠੰਡ ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਸਾਰਿਆਂ ਨੇ ਆਪੋ ਆਪਣਾ ਰੱਖੋ ਖਿਆਲ ਤੇ ਰਜਾਈਆਂ ਲਓ ਕੱਢ ਤੇ ਕੰਬਲ, ਕੋਟੀਆਂ, ਕੇਸੀਆਂ, ਜੋ ਵੀ ਤੁਹਾਡੇ ਘਰ ਦੇ ਵਿੱਚ ਕੀਮਤੀ ਸਮਾਨ ਤੁਹਾਡਾ ਜੋ ਕਿ ਤੁਹਾਨੂੰ ਠੰਡ ਤੋਂ ਬਚਾ ਸਕੇ, ਉਹ ਜ਼ਰੂਰ ਕੱਢੋ ਤੇ ਬੱਚਿਆਂ ਦਾ ਵੀ ਖਿਆਲ ਰੱਖੋ, ਬੱਚਿਆਂ ਦੇ ਵੀ ਜੋ ਹੱਥਾਂ ਪੈਰਾਂ ਤੇ ਜੋ ਵੀ ਹੈਗਾ ਸਾਰਾ ਕੁਝ।
ਲਓ ਜੀ, ਆਹ ਰੋਟੀ ਖਾਣ ਡਿਆ ਆ, ਹੱਥ ਤੇ ਹੀ ਧਰ ਕੇ। ਤੇ ਫਿਰ ਮੰਮੀ ਬਣਾਉਂਦੀ ਹੈ ਸਬਜ਼ੀ। ਕੰਮ ਜੋਰਾਂ ਸ਼ੋਰਾਂ ਨਾਲ ਚੱਲਣ ਡਿਆ ਆ।
ਵਿਆਹ ਸਾਡਾ।
ਲਓ ਜੀ, ਅੱਜ ਆਪਾਂ ਕਰਨ ਲੱਗੇ ਆ ਕਰਦੇ ਰੋਜ਼ ਹੀ ਸਫਾਈ ਉਦਾਂ। ਅੱਜ ਪ੍ਰਾਹੁਣੇ ਆਏ ਤਾਂ ਇਸ ਕਰਕੇ ਖਲਾਰਾ ਜ਼ਿਆਦਾ ਪਿਆ ਤੇ ਹੁਣ ਮੈਂ ਲੱਗਾ ਝਾੜੂ ਫੇਰਨ।
ਭਾਜੀ, ਸਿਰ ਬਹੁਤ ਦੁਖਦਾ ਯਾਰ।
ਇੱਥੇ ਕਿਸੇ ਦਾ ਸਿਰ ਦੁਖਣ ਦਿਆ, ਕਿਸੇ ਨੂੰ ਕੁਛ ਹੋਣ ਦਿਆ ਆ।
ਉਹ ਬੱਬਾ ਸਿਰ ਹੀ ਨਹੀਂ ਮੇਰਾ ਹੱਸਦਾ ਮੂੰਹ ਦੱਸਦਾ ਕੱਲ।
ਇੱਧਰ ਆਓ ਮਨਵੀਰ, ਇੱਧਰ ਆਓ। ਕੀ ਹਾਲ ਆ ਤੇਰਾ?
ਭਾਈ ਮੈਂ ਖਾਣੇ ਨਹੀਂ ਇਹ ਬੰਦ ਕਰਨੇ।
ਠੀਕ ਆ? ਆ ਫੜ ਝਾੜੂ ਫਿਰ,
ਦਵਾਈ ਦਵਾਈ ਦਾ।
ਝਾੜੂ ਫਿਰ ਸਾਰਾ ਅੰਦਰ ਕੂੜਾ ਕੱਢ ਦੇ ਜਿੰਨਾ ਵੀ ਆ। ਚੱਲ ਚੱਲ,
ਵਾਹ,
ਇੰਨਾ ਟਾਈਮ ਨਹੀਂ ਲੱਗਣਾ।
ਇਹ ਵੀ ਬਣਦੀ।
ਚੱਕ ਚੱਕ,
ਖਾਲੀ ਆ, ਖਾਲੀ ਆ ਕਾਫੀ।
ਸਿਰ ਤੇ ਸਿਰ ਤੇ ਮੀਟ ਮੂੰਗਫਲੀ ਦੀ ਪਈ।
ਉਸ ਹਿਸਾਬ ਨਾਲ ਲਿਆਇਆ ਕਰੋ ਜਿਹੜੇ ਹਿਸਾਬ ਨਾਲ ਖਾਣੀ।
ਸ਼ਾਬਾਸ਼, ਵੈਰੀ ਗੁੱਡ। ਇਹ ਉਹੀ ਜਿਹੜੀ ਖਰਾਬ ਦੇਤੀ ਸੀ ਉਦੋਂ, ਉਹੀ ਆ। ਸ਼ਾਬਾਸ਼, ਆਉਂਦਾ ਇਹਨੂੰ ਕੰਮ ਕਰਨੇ ਉਹ ਸਾਰਾ।
ਡਰਾਪ ਚੱਕ ਚੱਕ।
ਵਿੱਚ ਸਮਾਨ ਵੀ ਚੱਕੀ ਜਾ।
ਚੁੱਪਾ ਕਿਦਾਂ ਮੂੰਹ ਪਾਇਆ।
ਚੱਲ ਹੁਣ ਚੁੱਪਾ ਕਰ ਲਾ ਮੂੰਹ ਚ, ਗੱਲਾਂ ਕਰ ਲਾ 2 ਮਿੰਟ। ਕਿੱਥੋਂ ਆਇਆ ਲੈ ਕੇ ਚੀਜੀ ਇਹ?
ਮੈਂ ਦੂਜੀ ਗੱਲ ਯਾਰ।
ਹੈਂ,
ਮੈਂ ਠੰਡਾ ਯਾਰ ਜੀ।
ਕਿਹਨੇ ਲਿਆ ਕੇ ਦਿੱਤੀ ਚੀਜੀ?
ਬੁਈ ਪਾਪਾ।
ਉਹ ਕਹਿੰਦੀ ਪਾਪਾ ਨੇ। ਮਜ਼ਾ ਆਇਆ ਕਿ ਨਹੀਂ?
ਨਾ ਯਾਰ।
ਕਿੰਨਾ ਕੁ?
ਪਾਪਾ।
ਕਿੰਨਾ ਮਜ਼ਾ ਆਇਆ? ਕਿੰਨਾ ਮਜ਼ਾ ਆਇਆ?
ਤੇ ਮਜ਼ਾ।
ਜ਼ਿਆਦੇ ਆਇਆ?
ਭੰਗੜਾ ਪਾ ਇੱਕ।
ਭੰਗੜਾ ਪਾਈ, ਭੰਗੜਾ ਪਾਈ, ਭੰਗੜਾ ਪਾਈ, ਭੰਗੜਾ ਪਾਈ,
ਸਾਰਿਆਂ ਤੋਂ ਪਾ ਪਾਈ ਇਹਨਾਂ ਤੋਂ।
ਪਾ ਭੰਗੜਾ।
ਲਓ ਜੀ, ਆਹ ਰੋਟੀ ਖਾਣ ਡਿਆ ਆ, ਹੱਥ ਤੇ ਹੀ ਧਰ ਕੇ। ਤੇ ਫਿਰ ਮੰਮੀ ਬਣਾਉਂਦੀ ਹੈ ਸਬਜ਼ੀ। ਕੰਮ ਜੋਰਾਂ ਸ਼ੋਰਾਂ ਨਾਲ ਚੱਲਣ ਡਿਆ ਆ।
ਵਿਆਹ ਸਾਡਾ, ਵਿਆਹ ਵਾਲਾ ਘਰ।
ਵਿਆਹ ਵਾਲਾ ਘਰ। ਇੱਧਰ ਮੁੰਡਾ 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 ਨੇ ਕਿੱਦਾਂ ਪਾਇਆ ਉੱਪਰ, ਉਹ ਵੀ ਪਿਆ ਕਿੱਦਾਂ ਆਰਾਮ ਨਾਲ। ਭਾਜੀ ਕਹਿੰਦਾ ਆ ਕੀ ਕਰਦਾ,
ਭਾਜੀ ਆ ਮੈਂ ਤੇਰਾ।
ਕਹਿੰਦਾ ਭਾਜੀ ਆ ਕਰਦਾ ਭਾਜੀ।
ਆਹ ਲਿਫਾਫੇ 'ਚ ਕੀ ਬੰਨਿਆ?
ਇਹ ਮੂੰਗਫਲੀ।
ਹੈ।
ਭਾਜੀ ਕਹਿੰਦਾ ਆ ਕਰਦਾ। ਸੈਣ ਨੂੰ ਹੋਇਆ ਰੋਟੀ ਖਾਣ ਦੇ ਤੂੰ ਕੱਟਾ ਪੈਂਦਾ।
ਚੱਲ ਬਹਿ ਜਾ ਉੱਧਰ ਇੱਕ ਸਾਈਡ।
ਸਾਰੇ ਫੇਰ ਦੋ ਏਦਾਂ ਹੀ।
ਸਾਡੇ ਤਾਂ ਵੇੜੇ ਚੰਨ ਡਿੱਗੀ, ਕੱਪੜੇ ਦੇ ਕਿੱਦਾਂ ਖਿਲ ਰਹੇ ਆ, ਸਾਰੇ ਚੱਕਣੇ ਆ।
ਪਲੇਟ ਚ ਰੱਖ ਮੂੰਗਫਲੀ ਤੇ ਨਹੀਂ ਵਿੱਚ?
ਇਹਦਾ ਸਬਜ਼ੀ ਰੱਖੀ ਜਾਂਦੀ ਆ।
ਮੇਰੇ ਕਹਿੰਦਾ ਸਵਾਲ ਕਿੱਥੇ ਆ ਭਾਜੀ?
ਉਹ ਦਾਲ ਬਣਨ ਡਈ, ਆਲੂ, ਜਿਮੀਕੰਦ, ਮਟਰ। ਤੂੰ ਇਹ ਚਿੱਟੀ ਚੁੰਨੀ ਲਈ ਆ।
ਸੂਟ ਨਾਲ ਦੀ ਆ, ਮੈਂ ਸੂਟ ਲਿਆਈ। ਧੁੱਪ ਹੀ ਬਹੁਤ ਆ ਨਾ।
ਧੁੱਪ ਬੜੀ ਤਿੱਖੀ ਜਿਹੀ ਆ। ਸਾਰੇ ਫੇਰ ਦੋ ਝਾੜੂ ਬਾਹਰੋਂ ਵੀ।
ਪਹਿਲਾਂ ਰਜਾਈਆਂ ਰੱਖੋ ਨਾ ਚੱਕ ਕੇ।
ਆਹੋ, ਇਹ ਤੇ ਐਹਾਂ ਲਾ ਕੇ ਰੱਖਣੀ ਆ।
ਆਹੋ, ਤੁਸੀਂ ਤਾਂ ਨਹੀਂ
ਉੱਠ ਜਾ ਪਲੀਜ਼।
ਨਹੀਂ ਨਹੀਂ।
ਕੀ ਲੈ ਗਈਆਂ ਇਹਨਾਂ ਨੇ?
ਆ ਮੁੰਡਾ ਫੜਿਓ ਮੰਮਾ।
ਸਮਾਨ ਪਿਆ ਕੀ ਹੈ?
ਲੈ ਫੜਾ।
ਇਹਨਾਂ ਦੇ ਕੋਲ ਗਏ ਆ।
ਜਿਹੜੇ ਭਾਂਡੇ ਭੁੰਡੇ ਤੇ।
ਇਹ ਤਾਂ ਸਾਡੇ ਕੋਲ ਆਏ ਸੀ, ਰਾਤ ਰਹਿ ਕੇ ਤਾਂ ਸਵੇਰੇ ਤੜਕੇ ਚਲ ਗਏ।
ਮੰਮੀ, ਹਾਂ, ਤੈ ਲਾ ਕੇ ਨਾ ਚਾਹੀਏ, ਇਹਦੇ ਉੱਪਰ ਹੀ ਰੱਖ ਦੋ, ਜਿਹੜੇ ਦੂਜੀਆਂ ਦੇ ਉੱਪਰ ਹੀ ਰੱਖ ਦਿਓ ਵੀ।
ਰਾਤ ਆਏ ਚਲੇ ਗਏ। ਅਮਨ ਦੀਦੀ ਹੋਣੀ।
ਗੁੱਗਰੂ ਆ ਮੇਰੇ ਕੋਲ। ਓ ਗੁੱਗਰੂ ਓਏ, ਗੁੱਗਰੂ ਓਏ। ਕੰਮ ਚੱਲਣ ਦਿਆ ਜੀ ਜੋਰਾਂ ਸ਼ੋਰਾਂ ਨਾਲ।
USD dollar.
ਚੱਕਿਆ।
ਗੁੱਗਰੂ।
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 ਗੁੱਗਰੂ ਕਰਦਾ ਦੇਖੀ ਆ ਗੁੱਗਰੂ। ਚੱਲਣ ਦੇ ਆ ਜੋਰਾਂ ਸ਼ੋਰਾਂ ਨਾਲ। ਤੂੰ ਵੀ ਕਰਾ ਵੀ ਕੋਈ ਕੰਮ ਆ ਜਾਈ ਤੈਂ ਲਾ ਕੇ, ਤੂੰ ਵੀ ਉੱਥੇ ਰੱਖ ਚੱਲ।
ਆਏ ਮੇਰਾ ਸਿਰ।
ਦੇ ਹਾਲ ਹੈ, ਦੇਖ ਲਓ, ਜਵਾਈ ਤੇ ਉਹ ਸੱਸ ਤੇ ਜਵਾਈ।
ਨਾਲ ਭਾਈ।
ਮੁੰਡਾ ਨਹੀਂ ਕਰਾਉਣ ਡਿਆ। ਮੁੰਡੇ ਚੱਲ ਉਠਾ ਜਾਈ ਕਰਾਉਂਦਾ।
ਆਹ ਦੇ ਸਾਡਾ ਮੁੰਡਾ।
ਜਵਾਈ ਤੇ ਸੱਸ ਕਰਮ ਕੰਮ ਕਰਨ ਡੇ।
ਤੁਸੀਂ ਬੈਠੋ।
ਆਈ ਬੈਨੇ ਆ।
ਹਨਾ।
ਜੇ ਜਾਣ ਕੇ ਮੁੰਡਾ ਫੜ ਲਿਆ ਉਹਨੇ।
ਇਹ ਗੇਅਰ ਜੇ ਬਹੁਤ ਪਾਉਂਦਾ ਆ।
ਗੇਰ ਤੂੰ। ਸਾਡੇ ਤਾਂ ਵੇੜੇ ਚੰਨ ਡਿੱਗਿਆ ਏ।
ਆਹ ਚੰਨ ਡਿੱਗਿਆ।
ਹੈਗਾ ਦੇਖ ਨਾ ਕਿਊਟ ਜਿਹਾ। ਕਾਲਾ ਟਿੱਕਾ ਲਾ ਕੇ ਰੱਖਿਆ ਕਰੋ ਬੁੱਥੀ ਦੇ, ਬੁੱਥੀ ਦੇ।
ਓਏ, ਗੇਅਰ ਨਹੀਂ ਪਾਉਣ ਦੀ ਲੋੜ।
ਗੇਰ ਨਹੀਂ ਪਾਉਣਾ। ਲੈ ਪਾਤਾ ਨੇ। ਪਹਿਲਾ ਗੇਰ ਕਹਿੰਦਾ ਪਊਗਾ, ਬਾਕੀ ਪੈਣੇ ਆ। ਫੇਰ ਉਰੇ ਪਰੇ ਹੋ ਗਏ, ਕੰਮ ਹੋਣ ਡਿਆ ਆ। ਮੁੰਡਾ ਹੁਣ ਗਿਆ।
ਕੇਲੇ ਖਾਈ ਜਾਂਦਾ।
ਆਹ ਕਰਦੀ ਆਹ ਡੰਡੇ ਨਾਲ ਖਾਜ ਕਰਦੀ ਪੱਟਾ ਤੇ ਆਪਣੇ ਉਹਦੇ ਹੱਥ ਨਾਲ ਨਹੀਂ ਕਰਦੀ।
ਡਿਜੀਟਲ ਆ ਡਿਜੀਟਲ।
ਇਹ ਡਿਜੀਟਲ ਮੀਟਰ।
ਡਿਜੀਟਲ ਬੱਚੇ ਆਏ। ਉਧਰਲਾ ਕੂੜਾ ਇੱਧਰ ਨੂੰ ਕਰੀ ਜਾਂਦੇ ਆ ਦੇ ਤਾਂ।
ਤੈਨੂੰ ਸਫਾਈ ਨਾਲ ਮਤਲਬ ਆ ਨਾ।
ਉਹ ਆ ਗਈ ਡੰਡਾ ਲੈ ਕੇ। ਕਹਿੰਦੀ ਕਿਹਨੇ ਗਿਆ।
ਪਰੇ ਹੋ ਜਾ, ਪਰੇ ਹੋ ਜਾ, ਘੱਟੇ 'ਚ ਪਰੇ ਹੋ ਜਾ ਪੁੱਤ, ਪਰੇ ਹੋ ਜਾ, ਚਲੋ।
ਬਸ ਨਾ ਦੋ ਰਜਾਈਆਂ ਚੱਕਣੀਆਂ ਜੀ। ਕੰਮ ਚੱਲਣ ਦਾ ਜੋਰਾਂ ਸ਼ੋਰਾਂ ਨਾਲ। ਫ੍ਰਿਜ ਫਰੁੱਜ ਸਾਫ਼ ਕਰਕੇ ਹਟੀ ਸਾਰੀ ਤੇ ਫ੍ਰਿਜ ਤਾਂ ਸਾਫ਼ ਹੋ ਗਈ ਆ। ਬਹੁਤ ਕੰਮ ਖਰਾਬ ਹੋਇਆ ਸੀ ਫ੍ਰਿਜ ਦਾ, ਸਾਫ਼ ਹੋ ਗਈ ਸਾਰੀ ਫ੍ਰਿਜ। ਬਸ ਹੁਣ ਇਹ ਧੋਣ ਦੇ ਆ ਡੱਬੇ ਫ੍ਰਿਜ ਦੇ ਤੇ ਡੱਬੇ ਧੋਂਦੇ ਇੱਧਰ ਸਾਰੇ ਕੱਢ ਕੇ ਫ੍ਰਿਜ ਦੇ। ਕੰਮ ਬਹੁਤ ਅੱਜ ਤੇ ਇੱਕ ਡੱਬਾ ਧੋ ਹੋ ਗਿਆ, ਬਾਕੀ ਆ ਰਹਿ ਗਏ।
ਕੰਮ ਜਿਹੜੇ ਅਸਲੀ ਇਹ ਹੁੰਦੇ ਕਰਨੇ ਵਾਲੇ, ਉਹ ਤਾਂ ਬੰਦਾ ਰੈਗੂਲਰ ਕਰਦਾ ਹੀ ਆ, ਝਾੜੂ ਪੋਚੇ ਉਹ ਤਾਂ ਕਰਨਾ ਹੀ ਹੁੰਦੇ ਲੇਡੀਜ਼ ਨੂੰ।
ਹੁਣ ਉਹ ਜਿਹੜੀ ਉਹ ਵਾਸ਼ਿੰਗ ਮਸ਼ੀਨ ਆ ਤੇ ਕੱਪੜਾ ਦੇਣਾ ਤੇ ਘੱਟਾ ਬਹੁਤ ਪੈਂਦੇ ਆ, ਪਾਣੀ ਦੇ ਛਿੱਟੇ ਵਗੈਰਾ, ਉਹ ਵੀ ਖਰਾਬ ਹੋਣ ਡਈ ਆ। ਹੁਣ ਉਹ ਤੇ ਕੁਛ ਦੇ ਦਿੰਦੇ ਆ। ਤੇ ਪਹਿਲਾਂ ਢੱਕ ਕੇ ਰੱਖੀ ਸੀ, ਕੱਪੜਾ ਲਾਤਾ ਹੀ, ਬਾਰ ਬਾਰ ਧੋਣੇ ਪੈਂਦੇ ਕੱਪੜੇ ਉਹ ਚ। ਤੇ ਹੁਣ ਮੈਂ ਕਿਹਾ ਢੱਕ ਕੇ ਫੇਰ ਧੋ ਲਿਆ ਕਰਾਂਗੇ ਚੱਕ ਕੇ, ਹਨਾ।
ਕਾਕੇ ਨੂੰ ਆਪਾਂ ਕਰ ਦਿੱਤਾ ਤਿਆਰ। ਦੇਖੀ ਬਾਬੂ, ਇੱਧਰ ਦੇਖੀ ਬਾਬੂ, ਆਹ ਸਟਾਈਲ ਕੀਤਾ ਬਾਬੂ ਦਾ ਮੈਂ। ਨੰਨੂ ਕਾਕੇ ਦਾ ਸਟਾਈਲ ਕੀਤਾ। ਇੱਧਰ ਨੂੰ ਰੱਖ ਇੱਦਾਂ। ਹੁਣ ਦਿਖਾ, ਇੱਧਰ ਖਾ ਲਈ, ਇੱਧਰ ਕਰ। ਉਹ ਨਲੀ ਰਹਿ ਗਈ ਹੁਣ ਇੱਕ ਤੇਰੀ, ਰੁਕ ਜਾ, ਨਲੀ ਵੀ ਸਾਫ਼ ਕਰਦਾ ਤੇਰੀ। ਆ ਟਿਸ਼ੂ ਪੇਪਰ ਲੈ ਲੈ, ਇੱਧਰ ਕਰ। ਹੁਣ ਦੇਖੋ ਇਹਨਾਂ ਨੂੰ ਕਾਕਾ, ਇਹਦੇ ਦੇਖੋ ਨੰਨੂ ਕਾਕੇ। ਵਾਓ, ਦੱਸਿਓ ਜੀ ਜੱਸੂ ਦਾ ਹੇਅਰ ਸਟਾਈਲ ਕਿੱਦਾਂ ਲੱਗਿਆ? ਮੈਂ ਕੀਤਾ ਹੈ ਆਪ। ਸੂਈਆਂ ਲੱਗਣੀਆਂ ਤੇ ਇੱਥੇ ਲੱਗਣੀ ਇਹਦੇ ਤੇ ਇੱਥੇ ਲਾਉਣੀ ਇਹਦੇ। ਕੀ ਪਾਇਆ ਮੂੰਹ 'ਚ? ਦਿਖਾਲ ਕਿਹੜੀ, ਦਿਖਾਲ ਕਿਹੜੀ ਚੀਜ਼ ਦੀ, ਦਿਖਾਲ, ਕੱਢ ਕੇ ਦਿਖਾਲ।
ਚੁੱਪ ਰਹਿ ਓਏ ਪਾ।
ਲਓ ਜੀ, ਤੇ ਨਹਾ ਧੋ ਕੇ ਰੈਡੀ ਹੋ ਚੁੱਕੇ ਆ।
ਸਿਰ ਨਹੀਂ ਧੋਣੀ ਰੋਜ਼, ਨਹਾਉਂਦੀ ਰੋਜ਼ ਆ।
ਬੋਤਲ
ਰੈਡੀ ਕਿੱਥੋਂ ਹੋਈ ਆ?
ਸਿਰ ਤੇ ਸ਼ੈਂਪੂ 5 ਮਿੰਟ ਲਾ ਕੇ ਰੱਖੀਦਾ, ਫੇਰ ਅਸਰ ਕਰਦਾ।
ਅੱਛਾ।
ਤੇਰੇ ਵਰਗੇ ਨੇ ਉਦਾਂ ਹੀ ਲਾ ਕੇ ਛਿੱਟਤਾ ਹੋਣਾ ਸਾਈਡ ਤੇ।
ਪਾਣੀ ਪੂਣੀ ਹੈ ਨਹੀਂ ਗਰਮ?
ਕੀ ਲੈਣਾ? ਕੀ ਲੈਣਾ?
ਹੈ।
ਗਰਮ ਪਾਣੀ ਹੈਗਾ।
ਉਹ ਤਾਂ ਪ੍ਰੀਤੀ ਕਰਦੀ। ਜੇ ਮੈਂ ਬਣੀ ਆ ਭੂਤਨੀ।
ਠੰਡਾ ਇਹਨੇ ਸੌਣਾ ਆ।
ਸਿਰ ਬੋਣਾ ਹਲੇ, ਬਸ ਨਹਾ ਨੂੰ ਕੇ ਹਟੇ ਆ ਤੇ ਸਿਰ ਸੁਰ ਬੋਣਾ ਹਲੇ ਥੋੜੇ ਚਿਰ। ਮੈਂ ਕਿਹਾ ਸਿਰ ਨੂੰ ਧੁੱਪ ਲਗਾਈ ਜਾਵੇ।
ਆਹੋ।
ਕਰੀਮ ਕਰੂਮ ਮੰਮੀ ਉਹ ਬੈਠੀ, ਮੰਮੀ ਹੁਣੀ ਆਏ ਆ।
ਪ੍ਰੀਤੀ, ਇੱਕ ਕੱਪੜਾ ਦੇ।
ਪੰਜ।
ਨਿਆਣੀ ਚੁੱਪੇ ਖਾਂਦੀ, ਬੱਚਾ ਚੂਤੇ ਖਾ ਰਿਹਾ ਹੈ, ਉਹ ਬੱਚਾ ਚੂਤੇ ਖਾ ਰਿਹਾ ਹੈ।
ਪ੍ਰੀਤੀ, ਇਹਦੇ ਕੱਪੜਾ ਰੱਖੋ ਮਾੜਾ ਜਿਹਾ ਥੱਲੇ ਕੋਡੀ ਦੇ।
ਮੈਂ ਫੇ ਕੁੱਟਣੇ ਆ ਦੋਨੇ ਜਾਣੇ, ਦੋਨੇ ਕੁੱਟਣੇ ਮੈਂ।
ਦੌਰੀ ਪੈ ਜਾਂਦੀ ਤੇ ਲੈ ਲੈ ਝੂਟਾ, ਕਹਿ ਕੇ ਆ ਜਾ।
ਜੱਸੂ ਨੂੰ ਵੀ ਤਿਆਰ ਹੋ ਗਈ ਆ ਨਹਾ ਨੂੰ ਕੇ। ਭਾਣੂ ਦੇ ਦੇ, ਭਾਣੂ ਕੇ ਲੈ ਲੈ ਝੂਟੇ। ਇਹ ਵੀ ਕਿਹੜਾ ਚੰਗੀ ਆ, ਇਹ ਵੀ ਨੀ ਚੰਗੀ।
ਦੇਖ ਕਿੱਦਾਂ ਪਟੇ ਜਿਹੇ ਖਿਲਾਰ ਕੇ ਬੈਠੀ ਹੋਈ।
ਫਟੇ ਜੇ।
ਇੱਕ ਸਾਈਡ ਰਹੀ।
ਮੈਂ ਹਰ ਪਲ ਤੇਰੀਆਂ ਬੁੱਲਾਂ ਤੇ।
ਉਹ ਸਿਆਣਾ।
ਲਗਾਲ ਕਿੱਦਾਂ ਨਹੀਂ ਬਣੀ।
ਡੁੱਡੂ ਪੀਦਾ ਲਿਆ। ਹੁਣ ਆਪਾਂ ਲੱਗੇ ਕੱਪੜੇ ਚੇਂਜ ਕਰਨ, ਕਿਉਂਕਿ ਖਲਾਰਾ ਬਹੁਤ ਪਿਆ, ਖਲਾਰਾ ਚੱਕਣਾ ਪੈਣਾ।
ਕੱਪੜੇ ਚੇਂਜ ਕਰਨ ਲੱਗੇ ਤੇ ਇੱਧਰ ਇਹ ਨੌ ਸੱਸ ਦੌੜ ਗਈਆਂ ਬਾਹਰ।
ਇੰਨੀਆਂ ਜਨਾਨੀਆਂ ਹੋਣ ਦੇ ਬਾਵਜੂਦ ਵੀ ਖਲਾਰਾ ਇੰਨਾ ਪਿਆ, ਤਿੰਨ ਜਣੀਆਂ ਹੋਣ ਦੇ ਬਾਵਜੂਦ ਵੀ।
ਆਮ
ਆਵਾਂ ਆਵਾਂ ਕੀ,
ਜਨਾਨੀ ਤਾਂ ਇੱਕ ਹੀ ਬਹੁਤ ਹੁੰਦੀ ਆ,
ਚਾਹ ਦਿੱਤੀ ਨੀ।
ਮੈਂ ਤਾਂ ਆਪ ਨੀ ਪੀਤੀ ਸਵੇਰ ਦੀ।
ਜਨਾਨੀ ਤਾਂ ਇੱਕ ਹੀ ਘਰ ਨੂੰ ਚੱਕ ਦਿੰਦੀ ਫੜ ਕੇ।
ਇਧਰ ਜਾਲੀਆਂ ਹੋਣ ਫੇਰ ਨੀ ਕੰਮ ਕਰ ਹੁੰਦਾ।
ਇਹ ਸਵੇਰ ਦਾ ਸਵੇਰ ਦੀ ਕਰਦੀ ਨੀ ਰੋਸ਼ਨ ਕੱਸੀ।
ਮੇਰੀ ਕੁੜੀ ਨੀ ਕਰਨ ਦਿੰਦੀ ਕੁਛ,
ਮੰਮੀ ਤਾਂ ਸਵੇਰ ਦੀ ਲੱਗੀ ਆ, ਸਵੇਰ ਦੀ ਲੱਗੀ ਆ ਮੰਮੀ ਤਾਂ।
ਹੁਣ ਨਹਾਤੀ ਮੈਂ ਮਾੜਾ ਜਿਹਾ ਤੇ ਕੱਪੜੇ ਮੈਂ ਵੇ ਉਹੀ ਪਾ ਲਏ।
ਤੇ ਮੈਂ ਨੀ
ਇਹ ਵੀ ਸਵੇਰ ਦੀ ਲੱਗੀ ਆ।
ਮੈਂ ਆਪਣੇ ਚੁੱਬਣ ਨੂੰ ਵੀ ਨਲਾਇਆ।
ਮੈਂ ਰੋਟੀ ਹੁਣ ਖਾਧੀ। ਆਓ ਫਿਰ ਨਿਆਣੇ ਤੰਗ ਕਰਦੇ ਪਿੱਛੇ।
ਹਾਂ ਹੈ।
ਮੈਂ ਵੀ ਲੈ ਜਾਇਆ ਕਰੂੰਗੀ ਪ੍ਰੀਤੀ, ਮੈਨੂੰ ਵੀ ਵਾਂਢੇ ਵੁੰਡੇ ਜਾਣ ਦੇ ਦਿਆ ਕਰੋ, ਮੈਂ ਵੀ ਇਹਨੂੰ ਲੈ ਜਾਇਆ ਕਰੂੰ।
ਆਹੋ
ਅੱਛਾ, ਤੁਹਾਡੇ ਨਾਲ ਅਸੀਂ ਜਾਈਦਾ ਨੀ।
ਨਹੀਂ, 10 ਦਿਨ ਮਹੀਨਾ ਰਹਿ।
ਉਹ ਉਹਨੂੰ ਪੁੱਛ ਜਿਹੜਾ ਹੈਗਾ।
ਉਹ ਮੈਂ ਸੱਚੀ ਨਹੀਂ ਛੱਡਦਾ ਕਿਤੇ।
ਮੇਰੇ ਵੱਲੋਂ ਤਾਂ ਖੁੱਲੀ ਛੁੱਟੀ ਆ।
ਹਜੇ ਅੱਗੇ ਮੈਂ ਰਹਿ ਗਈ ਸੀ ਅਮਨ, ਤੈਨੂੰ ਪਤਾ।
ਆਹੋ ਆਹੋ।
ਤੇਰੇ ਕੋਲ ਰਹੀ ਸੀ, ਉਧਰ ਨੀਹਾ ਕੋਲ ਰਹੀ ਸੀ, ਗਗਨ ਕੋਲ ਰਹੀ ਸੀ, ਲਾਡੋ ਕੋ ਵੀ ਲੈ ਗਈ ਸੀ ਇਹਨੂੰ।
ਇਹਨੂੰ ਨੀ, ਤਨਵੀਰ ਨੂੰ, ਮਨਵੀਰ ਨੂੰ।
ਉਹ ਦੂਜੇ ਵਾਰ ਮਨਵੀਰ ਨੂੰ ਸਾਰੇ ਘੁਮਾ ਲਿਆਈ।
ਉਹ ਸਾਡਾ ਰਹਿ ਪਿਆ ਸੀਗਾ।
ਰਹਿਣ ਵੀ ਪੈਣਾ।
ਹਾਂ, ਇਹਨੇ ਵੀ ਰਹਿ ਪਿਆ।
ਸੋ ਜੀ ਆਪਾਂ ਤਾਂ ਕੱਪੜੇ ਕੁਪੜੇ ਚੇਂਜ ਕਰ ਲਏ ਸੀ, ਹੁਣ ਰਾਤ ਦੇ ਪਾ ਲਏ ਆ ਕਿਉਂਕਿ ਠੰਡ ਆ ਨਾ।
ਲਾ ਕੱਪੜੇ ਚੇਂਜ ਕਰ ਲਏ, ਕਦੀ ਕੱਪੜੇ ਲਾ, ਕਦੇ ਮੂੰਹ ਧੋ ਲਿਆ, ਕਦੇ ਸਿਰ ਘੁਮਾ ਲਿਆ।
ਉਹ ਬਾਬਾ
ਇੱਧਰ ਨੂੰ ਕਰ ਕੈਮਰਾ, ਸਾਡਾ ਵੀ ਰੰਗ ਸਾਫ਼ ਆਵੇ। ਹਾਂ ਜੀ ਦੋਸਤੋ, ਠੰਡ ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਸਾਰਿਆਂ ਨੇ ਆਪੋ ਆਪਣਾ ਰੱਖੋ ਖਿਆਲ ਤੇ ਰਜਾਈਆਂ ਲਓ ਕੱਢ ਤੇ ਕੰਬਲ, ਕੋਟੀਆਂ, ਕੇਸੀਆਂ, ਜੋ ਵੀ ਤੁਹਾਡੇ ਘਰ ਦੇ ਵਿੱਚ ਕੀਮਤੀ ਸਮਾਨ ਤੁਹਾਡਾ ਜੋ ਕਿ ਤੁਹਾਨੂੰ ਠੰਡ ਤੋਂ ਬਚਾ ਸਕੇ, ਉਹ ਜ਼ਰੂਰ ਕੱਢੋ।
ਉਹ ਰੱਖੋ।
ਤੇ ਬੱਚਿਆਂ ਦਾ ਵੀ ਖਿਆਲ ਰੱਖੋ, ਬੱਚਿਆਂ ਦੇ ਵੀ ਜੋ ਹੱਥਾਂ ਪੈਰਾਂ ਤੇ ਜੋ ਵੀ ਹੈਗਾ ਸਾਰਾ ਕੁਝ ਕਵਰ ਕਰਕੇ ਰੱਖੋ। ਤੇ ਜਿਹੜੇ ਬੱਚੇ ਆ ਉਹ ਵੀ ਠੰਡ ਵਿੱਚ ਨਾ ਘੁੰਮਣ ਬਹੁਤਾ, ਮੌਂਕੀ ਕੈਪ ਕੱਢ ਲਓ।
ਮੌਂਕੀ ਕੈਪ, ਮੌਂਕੀ ਕੈਪ ਕੱਢ ਲਓ।
ਤੇ ਬਾਕੀ ਬਹੁਤ ਜ਼ਿਆਦਾ ਠੰਡ ਹੈਗੀ ਆ, ਤੁਹਾਡੇ ਸਾਹਮਣੇ ਹੀ ਆ। ਬਾਕੀ ਗੱਲ ਇਦਾਂ ਕਿ ਲੇਡੀਜ਼ ਨੂੰ ਠੰਡ ਲੱਗਦੀ ਨਹੀਂ ਹੈਗੀ, ਤੁਹਾਡੇ ਸਾਹਮਣੇ ਲੇਡੀਜ਼ ਬੈਠੀਆਂ ਬਿਨਾਂ ਸਿਰ ਤੋਂ।
ਐ ਪ੍ਰੀਤੀ, ਅਮਨ ਭਾਜੀ, ਜਦੋਂ ਅਮਨ ਛੋਟੀ ਜਿਹੀ ਹੁੰਦੀ ਸੀ ਨਾ,
ਐ ਵੀ ਲੱਗਦੀ ਨਹੀਂ। ਹਾਂ
ਲੇਡੀਜ਼ ਨੂੰ ਸਾਰਾ ਦਿਨ ਲਾਈ ਰੱਖਦੇ।
ਅਮਨ
ਅਸੀਂ ਤਾਂ ਜੈਕਟਾਂ ਜੂਟਾਂ ਲਈਆਂ ਪਾ ਜੀ, ਤੇ ਤੁਸੀਂ ਵੀ ਆਪਣੀ ਜੈਕਟਾਂ ਕੱਢ ਲਓ।
ਭਾਜੀ, ਇਹਨੂੰ ਵੀ ਕੋਟੀ ਪਾਓ ਯਾਰ ਕੁੜੀ ਨੂੰ।
ਤੇ ਸਾਰਿਆਂ ਨੇ ਚੈਨਲ ਨੂੰ ਜਰੂਰ Subscribe ਕਰਿਓ ਤੇ ਪਿਆਰਾ ਜਿਹਾ ਕਰ ਦਿਓ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਲਾਈਕ ਵੀ ਜਰੂਰ ਕਰਿਆ ਕਰੋ, ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ। ਤੇ ਜੱਸੂ ਸਾਡੀ ਦੇਖੋ ਕੀ ਕਰਦੀ ਪਈ ਆ। ਇੱਧਰ ਮੰਮੀ ਹੁਣੀ ਬੈਠੇ ਪਏ ਆ ਬਾਹਰ ਤੇ ਆਪਣਾ ਮਨੋਰੰਜਨ ਕਰ ਰਹੇ ਆ ਬੱਚੇ ਦੇ ਨਾਲ।
ਭਾਜੀ
ਇਹ ਸੋਚਾਂ 'ਚ ਪਈ ਆ, ਪਤਾ ਨਹੀਂ ਕਿਹੜੀਆਂ ਸੋਚਾਂ 'ਚ ਘੁੰਮੀ ਪਈ ਆ। ਤੇ ਮਗਰ ਇਹਨੂੰ ਬਹੁਤ ਕਿਹਾ ਕਿ ਨਾ ਸੋਚਿਆ ਕਰ ਬਹੁਤਾ, ਸਰਾਣੇ ਦਾ ਵੀ ਜਲੂਸ ਕੱਢ ਦਿੱਤਾ ਫੜ ਕੇ ਇਹਨੇ।
ਹੈ।
ਮੈਨੂੰ ਆਪਣੇ ਫੋਨ ਤੇ ਠੀਕ ਆ।
ਤੇ ਚਲੋ ਠੀਕ ਆ ਦੋਸਤੋ, ਸਾਰੇ ਜਣੇ ਏਦਾਂ ਹੀ ਪਿਆਰ ਕਰਦੇ ਰਹੋ ਜੀ ਤੇ ਵੱਧ ਤੋਂ ਵੱਧ ਪਿਆਰ ਕਰਿਓ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ। ਮੈਂ ਜਾ ਕੇ ਕੁੜੀ ਨੂੰ।